ਰਾਖੈ।
ਸਾਹਿਬ ਮਨੋ ਵਿਸਾਰੀਐ, ਆਪਨ ਹੱਥੀ ਆਪਣਾ, ਆਪੇ ਹੀ ਕਾਜ ਸਵਾਰੀਐ। ਸਭਨਾ ਸੋਹਣੇ ਵੰਜਣਾ, ਸਭ ਮੁਖ ਲਾਵਣ ਹਾਰ। ਜਿਸ ਕੇ ਜੀ ਪ੍ਰਾਣ ਹੈ।
ਰਾਮਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ਼੍ਰੀ ਹਰਿ ਰਾਏ। ਸ਼੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਐ, ਘਰ ਨੌ ਨਿਧ ਆਵੈ ਧਾਰ। ਲਗਾਈਆਂ ਸੇਵਾ ਮਨ ਭਾਉਂਦਿਆਂ ਹੋਈਆਂ ਭੁੱਲਾਂ ਦੀ ਖਿਮਾ ਕਰਕੇ ਸਦੀਵੀ ਕਾਲ ਲਈ ਸੱਚਖੰਡ ਵਿੱਚ ਆਪ ਜੀ ਨੇ ਨਿਵਾਸ ਬਖਸ਼ਣ ਦੀ ਕਿਰਪਾਲਤਾ ਕਰਨੀ ਜੀ। ਪਰਿਵਾਰ ਨੂੰ, ਸਕੇ ਸੰਬੰਧੀ ਰਿਸ਼ਤੇਦਾਰਾਂ ਨੂੰ ਭਾਣਾ ਮੰਨਣ ਦਾ ਬਲ ਮਾਨਿਓ। ਜੋ ਪ੍ਰਭ ਕੋ ਮਿਲਬੋ ਚਾਹੈ, ਰਾਜ ਕਰੇਗਾ। ਜਾਨ ਗੁਰੂ ਹੈ ਬਲ। ਜੋ ਗੁਰੂ ਨਾਮ ਰਿੱਧ ਮੈਂ ਧਰੈ, ਅਮਿਆ ਦ੍ਰਿਸ਼ਟ ਸ਼ੁਭ ਕਰੈ।
ਰਬਈਏ ਸਿਉ ਇੱਕ ਬੇਨਤੀ, ਮੇਰੀ ਪੂਜੀ ਰਾਖ ਬੰਜਾਰੋ ਰਾਮ ਕੋ, ਬੰਜਾਰੋ ਰਾਮ ਕੋ, ਬੰਜਾਰੋ ਰਾਮ ਕੋ।
ਵਾਲੇ ਹਾਂ ਤੁਸੀਂ।
ਅੱਜ ਸਾਡੇ ਸਾਬਕਾ ਐਮਸੀ ਸਾਹਿਬ।
ਸਾਡੇ ਵੱਡੇ ਵੀਰ, ਸਾਡੇ ਭੈਣ ਜੀ ਐਮਸੀ ਸਾਹਿਬ ਸਰਬਜੀਤ ਕੌਰ ਜੀ, ਪੂਰਾ ਪਰਿਵਾਰ, ਉਹਨਾਂ ਨੂੰ ਇਸ ਦੁੱਖ ਵਿੱਚ ਪਰਮਾਤਮਾ ਇਹ ਭਾਣਾ ਮੰਨਣ ਦਾ ਬਲ ਬਖਸ਼ੇ। ਸਮੁੱਚੇ ਜਿੰਨੇ ਇੱਥੇ ਰਾਜਨੀਤਿਕ ਸ਼ਖਸੀਅਤ ਆਈਆਂ ਹੋਈਆਂ, ਐਮਸੀ ਸਾਹਿਬਾਨ ਆਏ ਹੋਏ ਆ, ਕਮੇਟੀ, ਪਰਿਵਾਰ ਦੇ ਮਿੱਤਰ ਪਿਆਰੇ ਰਿਸ਼ਤੇਦਾਰ ਸਾਰੇ ਇਸ ਦੁੱਖ ਵਿੱਚ ਸ਼ਾਮਲ ਹੋਏ ਨੇ।
ਜਿਹਨੇ ਜਿਹੜਾ ਆਇਆ ਜੀ ਦੁਨੀਆ ਤੇ, ਉਹਨੇ ਜਾਣਾ ਵੀ ਹੈ। ਇਹੀ ਬੰਦੇ ਦੀ ਸੱਚਾਈ ਹੈ। ਮੌਤ ਦੇ ਨਾਲ ਨਾਲ ਜਨਮ ਵੀ ਸਾਡੇ ਹੱਥ 'ਚ ਨਹੀਂ ਹੈਗਾ। ਜਦੋਂ ਜੰਮਦੇ ਉਦੋਂ ਵੀ ਸਾਡੀ ਰਜ਼ਾ ਨਹੀਂ ਪੁੱਛੀ ਜਾਂਦੀ, ਜਦੋਂ ਜਾਂਦੇ ਆ ਉਦੋਂ ਵੀ ਸਾਡੀ ਰਜ਼ਾ ਨਹੀਂ ਪੁੱਛੀ ਜਾਂਦੀ। ਸੋ ਇਹ ਦੋ ਪਲੜੇ ਦੋਵੇਂ ਹੀ ਹੱਥ 'ਚ ਹੈ ਨਹੀਂ, ਤੇ ਬੰਦੇ ਨੂੰ ਇਹ ਸਮਝ ਲੈਣਾ ਚਾਹੀਦਾ ਕਿ ਜ਼ਿੰਦਗੀ ਵੀ ਹੱਥ 'ਚ ਤਾਂ ਹੀ ਹੋਣੀ ਜੇ ਇੱਕ ਪਲੜਾ ਵੀ ਬੰਦੇ ਦੇ ਹੱਥ 'ਚ ਹੋਵੇ। ਜਦੋਂ ਦੋਵੇਂ ਹੀ ਹੱਥ 'ਚ ਹੈ ਨਹੀਂ ਤੇ ਵਿੱਚ ਵਾਲੀ ਵੀ ਸਾਡੀ ਰਜ਼ਾ ਨਾਲ ਤਾਂ ਨਹੀਂ ਚੱਲਦੀ ਹੋ ਸਕਦੀ। ਅਸੀਂ ਜਿਉਂਦੇ ਜੀ ਬਹੁਤ ਸਾਰੇ ਝਗੜੇ, ਬਹੁਤ ਸਾਰੀਆਂ ਇੱਛਾਵਾਂ, ਬਹੁਤ ਸਾਰੀਆਂ ਚੀਜ਼ਾਂ ਐਸੀਆਂ ਕਰਦੇ ਆ ਜਿਹਦੇ ਨਾਲ ਦੂਸਰੇ ਮਨੁੱਖ ਨੂੰ, ਕੁਦਰਤ ਦੇ ਕਿਸੇ ਵੀ ਜੀਵ ਨੂੰ ਦੁੱਖ ਪਹੁੰਚਦਾ। ਤੇ ਅੰਤਮ ਵੇਲੇ ਜਦੋਂ ਬੰਦਾ ਦੁਨੀਆ ਤੋਂ ਜਾਂਦਾ, ਉਹਨਾਂ ਦੁੱਖਾਂ ਦਾ ਸਾਹਮਣਾ ਉਹਨੂੰ ਜ਼ਰੂਰ ਕਰਨਾ ਪੈਂਦਾ ਹੈ। ਸੋ ਮਨੁੱਖੀ ਜੀਵਨ ਮਿਲਿਆ, ਬੜਾ ਕੀਮਤੀ ਹੈ, ਅਨਮੋਲ ਹੈ। ਇਹਨੂੰ ਚੰਗੇ ਕੰਮਾਂ 'ਚ ਕਿਸੇ ਦੀ ਬਾਂਹ ਫੜ ਕੇ, ਕਿਸੇ ਲਈ ਚੰਗਾ ਬੋਲ ਕੇ, ਕਿਸੇ ਲਈ ਜੇ ਦੋ ਰੋਟੀਆਂ ਮਿਲਦੀਆਂ ਤਾਂ ਅੱਧੀ ਰੋਟੀ ਕਿਸੇ ਨੂੰ ਦੇ ਕੇ, ਇਹਨੂੰ ਚੰਗੇ ਕੰਮਾਂ ਦੇ ਵਿੱਚ ਮਨੁੱਖੀ ਜੀਵਨ ਨੂੰ ਬਤੀਤ ਕਰਨਾ ਚਾਹੀਦਾ।
ਸਦਮੇ ਵਿੱਚ ਨੇ। ਉਹ ਸਾਨੂੰ ਜੇਕਰ ਕੋਈ ਉਹਨਾਂ ਨਾਲ ਹਿਰਖ ਵੀ ਕਰਦਾ ਤਾਂ ਇੱਕੋ ਗੱਲ ਕਹਿੰਦੇ ਨੇ ਵੀ ਮੈਨੂੰ ਸਮਝ ਨਹੀਂ ਆਉਂਦੀ ਇਹ ਕਿੱਦਾਂ ਵਾਪਰ ਗਿਆ, ਕਿਉਂਕਿ ਅਚਨਚੇਤ ਸੀਗਾ ਸਾਰਾ ਕੁਝ। ਤੇ ਇੱਥੇ ਪਰਮੇਸ਼ਰ ਦੀਆਂ ਜੋ ਸਾਡੇ ਪ੍ਰਤੀ ਉਹਨਾਂ ਨੇ ਸਾਨੂੰ ਸਮਝਾਇਆ ਵੀ ਉਹਨੂੰ ਕੌਣ ਆਖੇ ਇੰਜ ਨਹੀਂ ਤੇ ਇੰਜ ਕਰ, ਕਿਉਂਕਿ ਪਰਮੇਸ਼ਰ ਨੂੰ ਕਿਹਾ ਨਹੀਂ ਜਾ ਸਕਦਾ। ਇਹ ਇੱਕ ਵੱਡੀ ਚੀਜ਼ ਜੋ ਪਰਮੇਸ਼ਰ ਨੇ ਆਪਣੇ ਹੱਥ ਵਿੱਚ ਰੱਖੀ ਆ। ਜੀਣਾ ਝੂਠ ਆ, ਮਰਨਾ ਸੱਚ ਆ। ਸੋ ਆਪ ਦੂਰੋਂ ਨੇੜਿਓਂ ਸੰਗਤ ਇਸ ਦੁੱਖ ਦੀ ਘੜੀ ਵਿੱਚ ਜੋ ਇਸ ਪਰਿਵਾਰ ਨਾਲ ਤੇ ਰੱਖਦੇ ਨੇ, ਉਹ ਪਹੁੰਚੇ ਹੋ, ਆਪ ਜੀ ਦਾ ਜੀ ਆਇਆਂ ਨੂੰ। ਪਰਿਵਾਰ ਦੇ ਵਿੱਚ ਨਵਦੀਪ ਸਿੰਘ ਬੱਬੂ ਜੀ ਔਰ ਉਹਨਾਂ ਦੇ ਛੋਟੇ ਬ੍ਰਦਰ ਵੀਰ ਇੰਦਰਦੀਪ ਸਿੰਘ ਜੀ। ਸੋ ਇਹ ਆਪ ਜੀ ਦਾ ਪਰਿਵਾਰ ਵੱਲੋਂ ਜੀ ਆਇਆਂ ਨੂੰ ਜੀ। ਸੋ ਅੱਜ ਇੱਥੇ ਸਾਡੇ ਵਿੱਚ ਹਰ ਇੱਕ ਰਾਜਨੀਤਿਕ ਪਾਰਟੀ ਦੇ ਉਹ ਚਿਹਰੇ ਜੋ ਸਮਾਜ ਵਿੱਚ ਵਿਚਰ ਰਹੇ ਨੇ, ਜਿਨ੍ਹਾਂ ਦੀ ਸਮਾਜ ਨੂੰ ਬੜੀ ਵੱਡੀ ਦੇਣ ਆ, ਸਾਰੇ ਇੱਥੇ ਹਾਜ਼ਰ ਨੇ। ਸੋ ਮੇਰੇ ਕੋਲ ਉਹ ਰਹਿ ਨਾ ਜਾਣ, ਕੁਛ ਨਾਮ ਪਰਿਵਾਰ ਵੱਲੋਂ ਲਿਸਟ ਦਿੱਤੀ ਗਈ ਆ ਵੀ ਉਹਨਾਂ ਦਾ ਇੱਥੇ ਜੀ ਆਇਆਂ ਨੂੰ ਜ਼ਰੂਰ ਕਿਹਾ ਜਾਵੇ। ਕੁਝ ਆ ਕੇ ਹਾਜ਼ਰੀ ਲਵਾ ਕੇ ਚਲੇ ਗਏ ਨੇ, ਕੁਝ ਵਿੱਚ ਸੰਗਤ ਦੇ ਵਿੱਚ ਬਿਰਾਜਮਾਨ ਨੇ। ਔਰ ਸਾਡੇ ਵਿੱਚ ਵਿਸ਼ੇਸ਼ ਤੌਰ ਤੇ ਅੱਜ ਇਸ ਹਲਕੇ ਦੀ ਨੁਮਾਇੰਦਗੀ ਕਰ ਰਹੇ ਬੀਬਾ ਅਨਮੋਲ ਗਗਨ ਮਾਨ ਜੀ, ਜੋ ਸਾਬਕਾ ਮੰਤਰੀ ਵੀ ਨੇ, ਉਹ ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਉਹਨਾਂ ਦਾ ਪਰਿਵਾਰ ਨਾਲ ਬਹੁਤ ਪਿਆਰ ਆ, ਉਹਨਾਂ ਦਾ ਜੀ ਆਇਆਂ ਨੂੰ ਜੀ। ਕੁਲਜੀਤ ਸਿੰਘ ਨਾਗਰਾ ਜੀ ਐਕਸ ਐਮਐਲਏ ਨੇ, ਉਹ ਵਿਸ਼ੇਸ਼ ਤੌਰ ਤੇ ਪਰਿਵਾਰ ਦੇ ਵਿੱਚ ਪਹੁੰਚੇ ਨੇ, ਉਹਨਾਂ ਦਾ ਜੀ ਆਇਆਂ ਨੂੰ। ਸੁਖਪਾਲ ਸਿੰਘ ਖਹਿਰਾ ਜੀ, ਆਪ ਜੀ ਭਲੀ ਭਾਂਤ ਜਾਣਦੇ ਹੋ, ਉਹਨਾਂ ਦਾ ਵੀ ਇੱਥੇ ਆਉਣ ਤੇ ਬਹੁਤ ਬਹੁਤ ਸਵਾਗਤ ਜੀ। ਪਰਿਵਾਰ ਦੇ ਨਾਲ ਉਹ ਦੁੱਖ ਦੀ ਘੜੀ ਵਿੱਚ ਹਮੇਸ਼ਾ ਹੀ ਖੜੇ ਰਹਿੰਦੇ ਨੇ। ਕੁਲਜੀਤ ਸਿੰਘ ਬੇਦੀ ਜੀ ਸੀਨੀਅਰ ਕਾਂਗਰਸੀ ਲੀਡਰ ਨੇ ਮੋਹਾਲੀ ਤੋਂ। ਐਸਡੀਐਮ ਗੁਰਵਿੰਦਰ ਸਿੰਘ ਖਰੜ ਜੀ, ਉਹ ਵੀ ਇੱਥੇ ਹਾਜ਼ਰੀ ਭਰ ਕੇ ਗਏ ਨੇ। ਐਮਪੀ ਇਸ ਲੋਕ ਸਭਾ ਹਲਕੇ ਤੋਂ, ਅਨੰਦਪੁਰ ਸਾਹਿਬ ਤੋਂ ਐਮਪੀ, ਮੌਜੂਦਾ ਐਮਪੀ ਮਾਲਵਿੰਦਰ ਸਿੰਘ ਜੀ ਕੰਗ, ਉਹਨਾਂ ਦਾ ਵੀ ਇਸ ਪਰਿਵਾਰ ਦੇ ਨਾਲ ਬੇਹੱਦ ਪਿਆਰ ਆ, ਉਹ ਵੀ ਹਾਜ਼ਰੀ ਭਰ ਕੇ ਗਏ ਨੇ। ਕੋਈ ਰੁਝੇਵੇਂ ਸੀਗੇ, ਅੱਗੇ ਚਲੇ ਗਏ। ਲਖਵਿੰਦਰ ਕੌਰ ਗਰਚਾ ਜੀ ਸੀਨੀਅਰ ਲੀਡਰ ਨੇ ਬੀਜੇਪੀ ਦੇ, ਉਹ ਵੀ ਇੱਥੇ ਆਏ ਨੇ, ਉਹਨਾਂ ਦਾ ਵੀ ਜੀ ਆਇਆਂ ਨੂੰ। ਮਲਕੀਤ ਸਿੰਘ ਖਰੜ ਤੋਂ ਜੀ, ਇਹ ਖੱਟੜਾ ਜੀ, ਇਹ ਵੀ ਅਕਾਲੀ ਦਲ ਦੇ ਲੀਡਰ ਨੇ, ਉਹਨਾਂ ਦਾ ਵੀ ਇੱਥੇ ਆਇਆ, ਪਰਿਵਾਰ ਦੇ ਦੁੱਖ ਦੀ ਘੜੀ ਵਿੱਚ ਆਏ ਨੇ, ਉਹਨਾਂ ਦਾ ਵੀ ਜੀ ਆਇਆਂ ਨੂੰ ਜੀ। ਕੰਵਰ ਸਿੱਧੂ ਜੀ ਐਕਸ ਐਮਐਲਏ ਨੇ, ਐਮਐਲਏ ਖਰੜ ਰਹਿ ਚੁੱਕੇ ਨੇ, ਇਹਨਾਂ ਦਾ ਵੀ ਪਰਿਵਾਰ ਨਾਲ ਬੇਹੱਦ ਪਿਆਰ ਆ, ਇਹ ਵੀ ਆਏ ਨੇ। ਕੁਲਜੀਤ ਸਿੰਘ ਨਾਗਰਾ ਜੀ, ਉਹਨਾਂ ਦਾ ਵੀ ਆਉਣ ਤੇ ਜੀ ਆਇਆਂ ਨੂੰ ਜੀ, ਦੁੱਖ ਦੀ ਘੜੀ ਵਿੱਚ ਆਏ ਨੇ। ਸੁਖਵਿੰਦਰ ਸਿੰਘ ਗੋਲਡੀ ਜੀ ਬੀਜੇਪੀ ਦੇ ਲੀਡਰ ਨੇ, ਉਹਨਾਂ ਦਾ ਵੀ ਪਰਿਵਾਰ ਦੇ ਨਾਲ ਬੇਹੱਦ ਪਿਆਰ ਹੈ, ਉਹ ਵੀ ਆਏ ਨੇ। ਕਰਨੈਲ ਸਿੰਘ ਜੀ ਪੰਜੋਲੀ ਜੋ ਪੰਥਕ ਸ਼ਖਸੀਅਤ ਨੇ, ਹਮੇਸ਼ਾ ਹੀ ਪੰਥ ਦੀ ਆਵਾਜ਼ ਬਣਦੇ ਨੇ, ਉਹ ਵੀ ਪਰਿਵਾਰ ਵਿੱਚ ਪਹੁੰਚੇ ਨੇ, ਉਹਨਾਂ ਦਾ ਬੇਹੱਦ ਜੀ ਆਇਆਂ ਨੂੰ ਜੀ। ਗੁਰਨਾਮ ਸਿੰਘ ਮੁੰਡੀ ਖਰੜ ਜੀ, ਉਹਨਾਂ ਦਾ ਵੀ ਜੀ ਆਇਆਂ ਨੂੰ। ਨਗਰ ਕੌਂਸਲ ਖਰੜ ਦੇ ਸਾਰੇ ਐਮਸੀ ਸਾਹਿਬਾਨ ਆਏ ਨੇ, ਉਹ ਇੱਕ ਪਰਿਵਾਰ ਨੇ, ਉਹਨਾਂ ਦਾ ਵੀ ਜੀ ਆਇਆਂ ਨੂੰ। ਕਰਮਚਾਰੀ ਯੂਨੀਅਨ ਦੇ ਸਾਰੇ ਅਫਸਰ ਸਾਹਿਬਾਨ ਆਏ ਨੇ, ਸਾਰੇ ਠੇਕੇਦਾਰ ਸਾਹਿਬਾਨ ਆਏ ਨੇ, ਸਾਰਿਆਂ ਦਾ ਜੀ ਆਇਆਂ ਨੂੰ ਜੀ। ਸਹਿਬਾਜ ਸਿੰਘ ਸੋਹੀ, ਉਹਨਾਂ ਦਾ ਵੀ ਜੀ ਆਇਆਂ ਨੂੰ ਜੀ। ਸਮੂਹ ਪੱਤਰਕਾਰ ਭਾਈਚਾਰਾ ਇੱਥੇ ਪਹੁੰਚਿਆ, ਉਹਨਾਂ ਦਾ ਵੀ ਜੀ ਆਇਆਂ ਨੂੰ। ਰਣਜੀਤ ਸਿੰਘ ਜੀਤੀ ਜੀ ਪਟਿਆਲਾ ਜੀ, ਪ੍ਰਧਾਨ ਕਾਂਗਰਸ ਕਮੇਟੀ ਮੋਹਾਲੀ, ਉਹਨਾਂ ਦਾ ਵੀ ਜੀ ਆਇਆਂ ਨੂੰ ਜੀ। ਗੁਰਮਿੰਦਰ ਸਿੰਘ ਬਲਾਕ ਪ੍ਰਧਾਨ ਨੇ ਕਾਂਗਰਸ ਦੇ, ਉਹ ਵੀ ਸੰਗਤ ਵਿੱਚ ਵਿਰਾਜਮਾਨ ਨੇ, ਉਹਨਾਂ ਦਾ ਵੀ ਜੀ ਆਇਆਂ ਨੂੰ। ਆਦਮਾ ਆਮ ਆਦਮੀ ਪਾਰਟੀ ਦੇ ਸਮੂਹ ਵਲੰਟੀਅਰ, ਅਹੁਦੇਦਾਰ, ਪ੍ਰਧਾਨ ਸਾਹਿਬਾਨ, ਬਲਾਕ ਪ੍ਰਧਾਨ ਸਾਹਿਬਾਨ, ਉਹ ਵੀ ਇੱਥੇ ਆਏ ਨੇ, ਉਹਨਾਂ ਦਾ ਜੀ ਆਇਆਂ ਨੂੰ। Parminder Singh Goldy chairman youth welfare association, ਉਹ ਪੰਜਾਬ ਗਵਰਨਮੈਂਟ ਦੇ ਅਹਿਮ ਅਹੁਦੇ ਤੇ ਨੇ, ਉਹਨਾਂ ਦਾ ਵੀ ਜੀ ਆਇਆਂ ਨੂੰ ਜੀ, ਉਹ ਵੀ ਪਰਿਵਾਰ ਵਿੱਚ ਹਾਜ਼ਰੀ ਭਰੀ ਉਹਨਾਂ ਨੇ ਵੀ। ਸੋ ਵਿਸ਼ੇਸ਼ ਧੰਨਵਾਦ ਸਾਡੇ ਇਸ ਮੌਕੇ ਤੇ ਸਾਡੇ ਕੋਲ ਹਜੂਰੀ ਰਾਗੀ, ਸੋ ਜੋ ਸ਼ਬਦ ਪੜ੍ਹ ਰਹੇ ਸੀਗੇ, ਬਿਨ ਪੁੱਛਿਆ ਹੀ ਲੈ ਜਾਏਂਦਾ।
ਕਿਉਂਕਿ ਜਦੋਂ ਸ਼ਬਦ ਪੜ੍ਹਿਆ ਗਿਆ ਤੇ ਮੈਨੂੰ ਲੱਗਦਾ ਵੀ ਸਾਰੀ ਸੰਗਤ ਵਿਰਾਗ ਵਿੱਚ ਆ ਗਈ।
ਅਕਾਲ ਚਲਾਣਾ ਤੇ ਭੋਗ ਤੇ ਸੰਗਤਾਂ ਹਾਜ਼ਰ ਹੋਈਆਂ। ਬੜਾ ਦੁੱਖ ਹੈ, ਸਾਡੇ ਬਹੁਤ ਹੀ ਸ਼ਹਿਰ ਦੇ ਪਤਵੰਤੇ ਸੱਜਣਾ ਚੋਂ ਇੱਕ ਨੇ, ਬੜਾ ਦੁੱਖ ਹੋਇਆ। ਤੇ ਤੁਹਾਨੂੰ ਪਤਾ ਹੀ ਹੈ, ਮਾਤਾ ਨਾਲ ਸਭ ਦਾ ਪਿਆਰ ਹੁੰਦਾ, ਮਾਂ ਦਾ ਦੁੱਖ ਤਾਂ ਅਸਹਿ ਹੁੰਦਾ ਸਭ ਲਈ। ਸੋ ਇਸ ਦੁੱਖ ਦੀ ਘੜੀ ਵਿੱਚ ਅਸੀਂ ਬੱਬੂ ਬਾਈ ਦੇ ਨਾਲ ਸ਼ਰੀਕ ਹੈ, ਇਸ ਦੁੱਖ ਦੀ ਘੜੀ 'ਚ ਹਾਜ਼ਰ ਹੈ। ਵਾਹਿਗੁਰੂ।
ਨਾਨਕ ਧੰਨ ਸੁਹਾਗਣੀ ਜਿਨ ਸਹਿ ਆਦ ਪਿਆਰ, ਮਨ ਬੈਰਾਗ ਭਇਆ ਦਰਸ਼ਨ ਦੇਖਣੇ ਕਾ ਧੰਨ ਸੋ ਤੇਰਾ ਥਾਨ, ਮਨ ਬੈਰਾਗ ਭਇਆ ਦਰਸ਼ਨ ਦੇਖਣੇ ਭਇਆ, ਮਨ ਬੈਰਾਗ ਭਇਆ। ਓ ਬੰਜਾਰੋ ਰਾਮ ਕੋ, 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 ਮੇਰਾ ਟਾਂਡਾ ਤੇਰਾ ਜਾਏ। ਮੇਰਾ ਟਾਂਡਾ।
ਦਿਆ ਜਾਏ ਕੋ ਬੰਜਾਰੋ ਰਾਮ ਕੋ ਬੰਜਾਰੋ ਰਾਮ ਕੋ ਬੰਜਾਰੋ ਰਾਮ ਕੋ। ਘਟ ਅਬ ਘਟ ਡੂਗਰ ਕਨਾ ਇਕ ਨਿਰਗੁਣ ਬੈਦ ਹਮਾਰ। ਘਟ ਅਬ ਘਟ ਡੂਗਰ ਕਨਾ ਇਕ ਨਿਰਗੁਣ।
ਉਹਨਾਂ ਦਾ ਵੀ ਜੀ ਆਇਆਂ ਨੂੰ ਜੀ। ਸੋ ਆਪ ਜੀ ਅਹ, ਬਹੁਤ ਲੰਮੇ ਸਮੇਂ ਤੋਂ ਬੈਠੇ ਹੋ।
ਆਪੇ ਹੀ ਕਰਨਾ ਵਾਲੀਐ ਆਪਣਾ ਸੋਹਰੇ ਵੰਜਣਾ।